ਅਕਾਲੀ ਤੇ BJP ਦੀਆਂ ਜਿਹੜੀਆਂ ਗੱਠਜੋੜ ਦੀਆਂ ਚਰਚਾਵਾਂ ਜਿਹੜੀਆਂ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਅੱਜ ਗੱਲਬਾਤ ਕਰਾਂਗੇ ਦੋਨਾਂ ਦਾ ਜਿਹੜਾ ਗੱਠਜੋੜ ਦੇ ਜਿਹੜੇ ਚਰਚਾਵਾਂ ਹੋ ਰਹੀਆਂ ਨੇ, ਸੂਤਰਾਂ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਜਿਹੜਾ ਤੈਅ ਹੋ ਚੁੱਕਾ, ਪਰ ਸੀਟਾਂ ਨੂੰ ਲੈ ਕੇ, ਜਿਹੜੀ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜੀ ਚਰਚਾ ਜਿਹੜੀ ਉਹ ਚੱਲ ਰਹੀ ਆ। ਅਕਾਲੀ ਭਾਜਪਾ ਗੱਠਜੋੜ ਸੀਟਾਂ ਨੂੰ ਲੈ ਕੇ ਜਿਹੜਾ ਪੇਚਾ ਜਿਹੜਾ ਉਹ ਫਸਿਆ ਹੋਇਆ ਵਾ। ਇਹਨਾਂ ਸੀਟਾਂ ਤੇ ਜਿਹੜੀ ਅੜੀ ਭਾਰਤੀ ਜਨਤਾ ਪਾਰਟੀ ਜਿਹੜੀ ਅੜੀ ਹੋਈ ਆ, ਤੇ ਅੱਜ ਗੱਲਬਾਤ ਕਰਾਂਗੇ ਉਸੇ ਨੂੰ ਲੈ ਕੇ ਕਿ ਕਿਹਨਾਂ ਕਿਹਨਾਂ ਸੀਟਾਂ ਨੂੰ ਲੈ ਕੇ ਜਿਹੜੀ ਇਹਨਾਂ ਦੇ ਵਿੱਚ ਜਿਹੜੀ ਆ ਉਹ ਗੱਲਬਾਤ ਚੱਲ ਰਹੀ ਆ ਲੋਕ ਸਭਾ ਚੋਣਾਂ ਲਈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਕੌਮੀ ਪੱਧਰ ਤੇ ਜਿਹੜੀਆਂ ਆਪਣੇ ਉਮੀਦਵਾਰਾਂ ਦਾ ਜਿਹੜਾ ਐਲਾਨ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ, ਪਰ ਜਿਹੜੀਆਂ ਪੰਜਾਬ ਦੀਆਂ ਸੀਟਾਂ ਨੂੰ ਲੈ ਕੇ ਜਿਹੜੀ ਹਜੇ ਤੀਕਰ ਜਿਹੜੀ ਆ ਉਹ ਮਤਲਬ ਕਿ ਤੈਅ ਨਹੀਂ ਹੋਇਆ ਵਾ। ਅੱਜ ਇਸੇ ਗੱਲ ਨੂੰ ਲੈ ਕੇ ਅੱਜ ਤੁਹਾਡੇ ਨਾਲ ਜਿਹੜੀ ਆ ਉਹ ਚਰਚਾ ਕਰਾਂਗੇ, ਜਿਹੜੀਆਂ BJP ਦੀਆਂ ਸੀਟਾਂ ਵਾ ਤੇ ਜਿਹੜੀਆਂ ਅਕਾਲੀ ਦੀਆਂ ਸੀਟਾਂ ਵਾ, ਕਿੱਥੋਂ ਕਿੱਥੋਂ ਜਿਹੜਾ ਕੌਣ ਜਿਹੜਾ ਵਾ ਉਹ ਲੜ ਸਕਦਾ ਵਾ, ਕਿਹਨਾਂ ਉਮੀਦਵਾਰਾਂ ਨੂੰ ਜਿਹੜਾ ਵਾ ਇਹ ਖੜ੍ਹੇ ਕਰ ਸਕਦੀ ਆ। ਅੱਜ ਉਹਨਾਂ ਨੂੰ ਲੈ ਕੇ ਜਿਹੜੀ ਵਾ ਚਰਚਾ ਕਰਾਂਗੇ, ਕਿਉਂਕਿ ਅਜੇ ਤੱਕ akali dal ਸਮਝੌਤੇ ਸੰਬੰਧੀ ਅੰਤਿਮ ਜਿਹੜੀ ਗੱਲਬਾਤ ਹੋਣੀ ਜਿਹੜੀ ਬਾਕੀ ਆ। ਪੰਜਾਬ 'ਚ ਸਿਧਾਂਤਕ ਤੌਰ ਤੇ ਫੈਸਲਾ ਹੋ ਚੁੱਕਾ ਕਿ ਦੋਵੇਂ ਪਾਰਟੀਆਂ ਜਿਹੜੀਆਂ ਮਿਲ ਕੇ ਜਿਹੜਾ ਵਾ ਚੋਣ ਲੜਨਗੀਆਂ, ਪਰ ਸੀਟਾਂ ਨੂੰ ਲੈ ਕੇ ਦੋਵੇਂ ਪਾਰਟੀਆਂ ਵਿਚਾਲੇ ਅਜੇ ਕੋਈ ਵੀ ਜਿਹੜਾ ਫੈਸਲਾ ਵਾ ਜਿਹੜਾ ਨਹੀਂ ਹੋਇਆ ਵਾ। ਭਾਜਪਾ ਦੀ ਕੇਂਦਰੀ ਲੀਡਰਸ਼ਿਪ ਅਤੇ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਤੋਂ ਮਿਲ ਰਹੀਆਂ ਸੂਚਨਾਵਾਂ ਮੁਤਾਬਕ ਭਾਜਪਾ ਇਸ ਵਾਰ ਪੰਜਾਬ ਦੇ ਸੂਬੇ ਵਿੱਚ 13 ਸੀਟਾਂ ਅਤੇ ਚੰਡੀਗੜ੍ਹ ਜਿਹੜੀ ਸੀਟ ਉਹਨੂੰ ਮਿਲਾ ਕੇ 14 ਸੀਟਾਂ ਤੇ akali dal ਨਾਲ ਇੱਕ ਸਮਝੌਤਾ ਹੋਇਆ ਵਾ ਉਹਨਾਂ ਦਾ। ਇਸ ਤਹਿਤ ਭਾਜਪਾ akali dal ਜਿਹੜਾ ਵਾ akali dal ਤੋਂ 7 ਸੀਟਾਂ ਲੈਣਾ ਚਾਹੁੰਦੀ ਹੈ ਤੇ ਭਾਜਪਾ ਵਾ ਜਿਹੜੀ ਆ ਉਹ ਸ਼ਹਿਰੀ ਅਤੇ ਅਰਧ ਸ਼ਹਿਰੀ ਖੇਤਰਾਂ ਵਿੱਚ ਉਸ ਦਾ ਵੋਟ ਬੈਂਕ ਜਿਹੜਾ ਵਾ ਉਹ ਮਜ਼ਬੂਤ ਆ ਜਿਹੜਾ ਸ਼ਹਿਰੀ ਖੇਤਰ ਦੇ ਵਿੱਚ, ਇਸ ਲਈ ਉਹ ਘੱਟ ਸੀਟਾਂ ਸਮਝੌਤੇ ਜਿਹੜਾ ਨਹੀਂ ਕਰੂਗੀ, ਸਮਝੌਤਾ ਨਹੀਂ ਕਰੂਗੀ। ਇਸ ਨੂੰ ਲੈ ਕੇ ਜਿਹੜਾ ਵਾ ਪੇਚਾ ਜਿਹੜਾ ਉਹ ਫਸਿਆ ਹੋਇਆ ਵਾ ਦੋਨਾਂ ਪਾਰਟੀਆਂ ਦੇ ਵਿੱਚ। ਅੱਜ ਉਸੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ, ਕਿਹੜੀ ਸੀਟ ਤੋਂ ਜਿਹੜੇ ਵਾ ਐਲਾਨ ਕਰ ਸਕਦੇ ਆ, ਸਸਪੈਂਸ ਹੀ ਇਸ ਟਾਈਮ। ਸੀਟਾਂ ਨੂੰ ਲੈ ਕੇ ਅਜੇ ਭਾਜਪਾ ਤੇ ਅਕਾਲੀ ਵਿਚਾਲੇ ਗੱਲਬਾਤ ਜਿਹੜੀ ਬਾਕੀ ਹੈ। ਇਸ ਵਾਰ ਭਾਜਪਾ ਵੀ akali dal ਤੋਂ ਪਟਿਆਲਾ ਤੇ ਲੁਧਿਆਣਾ ਸੀਟਾਂ ਦੀ ਜਿਹੜੀ ਮੰਗ ਕਰ ਰਹੀ ਆ। ਭਾਜਪਾ ਦੀਆਂ ਨਜ਼ਰਾਂ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੇ ਟਿਕੀਆਂ ਹੋਈਆਂ ਨੇ ਤੇ ਭਾਜਪਾ ਆਪਣੀਆਂ ਰਵਾਇਤੀ ਸੀਟਾਂ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਵੀ ਸ਼ਾਮਲ ਹਨ, ਉਹ ਵੀ akali dal ਨਾਲ ਸਮਝੌਤਾ ਹੋਣ ਦੀ ਸਥਿਤੀ ਵਿੱਚ ਲੈਣਾ ਚਾਹੁੰਦੀਆਂ ਨੇ। ਪਟਿਆਲਾ ਦੀ ਸੀਟ ਇਸ ਲਈ ਭਾਜਪਾ ਮੰਗ ਰਹੀ ਹੈ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੇ ਵਾਈਫ ਆ ਪਰਨੀਤ ਕੌਰ, ਉਹ ਪਰਿਵਾਰਕ ਮੈਂਬਰ, ਉਹ ਉੱਥੋਂ ਉਹਨਾਂ ਨੂੰ ਲੜਾਉਣਾ ਚਾਹੁੰਦੇ ਨੇ ਕਿ ਪਰਿਵਾਰਕ ਸੀਟ ਆ ਉਹ, ਇਸ ਕਰਕੇ ਪਰਨੀਤ ਕੌਰ ਨੂੰ ਜਿਹੜਾ ਉੱਥੋਂ ਲੜਾਉਣਾ ਚਾਹੁੰਦੇ। ਹੁਣ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਸਾਰੀ, ਕਿਹੜੀ ਸੀਟ ਤੋਂ ਕਿੱਥੋਂ ਜਿਹੜਾ ਵਾ। ਹੁਣ ਪਹਿਲਾਂ BJP ਤੋਂ ਗੱਲ ਕਰਦੇ ਹਾਂ। BJP Amritsar ਤੋਂ ਪਿਛਲੀ ਵਾਰ ਜਿਹੜੇ ਆ ਭਾਜਪਾ ਤੋਂ ਹਰਦੀਪ ਪੁਰੀ ਸਨ, ਪਰ ਇਸ ਵਾਰ ਕਿਸੇ ਉੱਚ ਅਧਿਕਾਰੀ ਨੂੰ ਬਣਾਇਆ ਜਾ ਸਕਦਾ ਉਮੀਦਵਾਰ।
ਤੇ ਅਗਲੀ ਗੱਲ ਕਰਦੇ ਹਾਂ ਗੁਰਦਾਸਪੁਰ ਤੋਂ। ਗੁਰਦਾਸਪੁਰ ਤੋਂ ਪਿਛਲੀ ਵਾਰ ਜਿਹੜੇ ਸੀਗੇ ਉਹ ਸਨੀ ਦਿਓਲ ਸੀਗੇ, ਜਿਨ੍ਹਾਂ ਨੂੰ ਖੜੇ ਕੀਤਾ ਸੀ, ਪਰ ਬਹੁਤ ਜ਼ਿਆਦਾ ਸਨੀ ਦਿਓਲ ਦਾ ਵਿਰੋਧ ਹੋਇਆ। ਇੱਕ ਵਾਰ ਵੀ ਜਿਹੜਾ ਵਾ ਗੁਰਦਾਸਪੁਰ ਉਹਨਾਂ ਨੇ ਆ ਕੇ ਨਹੀਂ ਦੇਖਿਆ ਤੇ BJP ਨੇ ਉੱਥੇ ਆਪਣਾ ਇੱਕ ਬੰਬੇ ਤੋਂ ਲਿਆ ਕੇ ਸੈਲੀਬ੍ਰਿਟੀ ਦਿਖਾ ਕੇ ਲੋਕਾਂ ਦਾ ਜਿਹੜਾ ਵੋਟ ਬੈਂਕ, ਲੋਕਾਂ ਨੇ ਵੀ ਕਾਫੀ ਜਿਹੜਾ ਵਾ ਵੋਟਾਂ ਉੱਥੇ ਪਾਤੀਆਂ ਉਹਨਾਂ ਨੂੰ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਨਿਰਾਸ਼ਾ ਚੱਲਦੀ। ਜਿਹੜੇ ਵਿਨੋਦ ਖੰਨਾ ਸੀਗੇ ਪਹਿਲਾਂ ਉੱਥੇ ਕਾਫੀ ਉਹਨਾਂ ਨੇ ਜਿਹੜੇ ਕੰਮ ਕੀਤੇ ਸੀਗੇ, ਉੱਥੇ ਕਾਫੀ ਜਿਹੜਾ ਵੋਟ ਬੈਂਕ ਵਧੀਆ ਸੀ, ਪਰ ਉਹਨਾਂ ਦੀ ਜਿਹੜੀ ਵਾਈਫ ਨੂੰ ਜਿਹੜੀ ਟਿਕਟ ਨਹੀਂ ਦਿੱਤੀ ਗਈ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਰੋਸ਼ ਸੀਗਾ। ਪਰ ਹੁਣ ਦੇਖਣਾ ਹੋਏਗਾ ਕਿ ਉਹ ਗੁਰਦਾਸਪੁਰ ਤੋਂ ਕਿਸ ਦੀ ਜਿਹੜੀ ਦਾਅਵੇਦਾਰੀ ਆ, ਉਹ ਕਿਸ ਨੂੰ ਜਿਹੜਾ ਵਾ BJP ਜਿਹੜੀ ਆ ਟਿਕਟ ਦਿੰਦੀ ਆ। ਤੇ ਤੀਸਰੇ ਨੰਬਰ ਤੇ ਜਿਹੜੀ ਗੱਲ ਕਰਦੇ ਹਾਂ ਅਸੀਂ ਹੁਸ਼ਿਆਰਪੁਰ ਤੋਂ। ਇਸ ਵੇਲੇ ਜਿਹੜੇ ਉੱਥੇ ਸੋਮ ਪ੍ਰਕਾਸ਼ ਜਿਹੜੀਆਂ ਵਾ ਸੋਮ ਪ੍ਰਕਾਸ਼ ਜੀ ਨੇ, ਤੇ ਹੁਣ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਉੱਥੇ, ਤੇ ਚਰਚਾਵਾਂ ਚੱਲਦੀਆਂ ਨੇ ਸਾਂਪਲਾ, ਵਿਜੇ ਸਾਂਪਲਾ ਜੀ ਦੀਆਂ ਚਰਚਾਵਾਂ ਚੱਲਦੀਆਂ ਨੇ ਕਿ ਉਹਨਾਂ ਨੂੰ ਵੀ ਉੱਥੋਂ ਜਿਹੜੀ ਆ ਟਿਕਟ ਜਿਹੜੀ ਆ ਉਹ ਮਿਲ ਸਕਦੀ ਆ। ਤੇ ਹੁਣ ਗੱਲ ਕਰਦੇ ਆ ਪਟਿਆਲਾ ਦੀ। ਪਟਿਆਲਾ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਹੈ ਕਿ ਉਹ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਨਹੀਂ ਲੜਨਗੇ, ਉਹਨਾਂ ਦੀ ਪਤਨੀ ਪਰਨੀਤ ਕੌਰ ਪਟਿਆਲਾ ਤੋਂ ਉਮੀਦਵਾਰ ਹੋਣਗੇ। ਉਹਨਾਂ ਨੇ ਇੱਥੇ ਕਾਫੀ ਕੰਮ ਕੀਤੇ ਨੇ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੰਜਾਬ ਦੇ ਸਾਬਕਾ ਜਿਹੜੇ ਮੁੱਖ ਮੰਤਰੀ ਆ, ਬੀਤੇ ਦਿਨੀ ਜਿਹੜੇ ਆ ਉਹ ਨਰਿੰਦਰ ਮੋਦੀ ਜੀ ਨਾਲ ਮੁਲਾਕਾਤ ਕੀਤੀ। ਦੱਸਿਆ ਜਾ ਰਿਹਾ ਕਿ ਮੁਲਾਕਾਤ ਪਟਿਆਲਾ ਸੀਟ ਉੱਤੇ ਚੋਣ ਲੜਨ ਬਾਰੇ ਬੜੀ ਆ ਉਹ ਕਹਿ ਰਹੇ ਆ ਕਿ ਸ਼ਾਇਦ ਉਹਨਾਂ ਨੇ ਜਿਹੜੀ ਚੋਣ ਲੜਨ ਬਾਰੇ ਜਿਹੜੀ ਗੱਲਬਾਤ ਉਹਨਾਂ ਦੇ ਨਾਲ ਕੀਤੀ ਹੋਊਗੀ। ਤੇ ਹੁਣ ਦੇਖਣਾ ਹੋਏਗਾ ਕਿ BJP ਸਰਕਾਰ ਜਿਹੜੀ ਹੈ, BJP ਜਿਹੜੀ BJP ਕਿਸ ਨੂੰ ਜਿਹੜੀ ਆ ਪਟਿਆਲਾ ਤੋਂ ਟਿਕਟ ਦਿੰਦੀ ਹੈ, ਪਰ ਚਰਚਾਵਾਂ ਜਿਹੜੀਆਂ ਉਹਨਾਂ ਦੀ ਕੈਪਟਨ ਦੀ ਵਾਈਫ ਦੀਆਂ ਹੋ ਰਹੀਆਂ ਨੇ। ਹੁਣ ਗੱਲ ਕਰਦੇ ਹਾਂ ਅਸੀਂ ਲੁਧਿਆਣਾ ਦੀ। ਲੁਧਿਆਣਾ ਤੋਂ ਜਿਹੜੇ ਅਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ, ਪਰ ਬੈਂਸ ਬ੍ਰਦਰ ਜਿਹਨੂੰ ਜਿਹੜੇ ਆ BJP ਨੂੰ ਸਮਰਥਨ ਦਿੱਤਾ ਵਾ, ਇਸ ਤੋਂ ਹੋ ਸਕਦਾ ਕਿ ਸਿਮਰਨਜੀਤ ਬੈਂਸ ਜਿਹੜੇ ਆ ਉਹ ਜਿਹੜੇ ਉਮੀਦਵਾਰ ਜਿਹੜੇ ਹੋ ਸਕਦੇ ਆ। ਤੇ ਹੁਣ ਗੱਲ ਕਰਦੇ ਹਾਂ ਜਿਹੜੀਆਂ akali dal ਦੀਆਂ ਜਿਹੜੀਆਂ ਸੀਟਾਂ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਸਾਰੀ, ਜੋ ਕਿ ਕਾਫੀ ਦੇਰ ਤੋਂ ਗੱਠਜੋੜ ਨੂੰ ਲੈ ਕੇ ਚੱਲ ਰਿਹਾ ਸੀਗੀ। ਅਕਾਲੀ ਤੇ BJP ਦੇ ਵਿੱਚ ਜਿਹੜਾ ਗੱਠਜੋੜ ਨੂੰ ਲੈ ਕੇ ਕਾਫੀ ਕਿਸਾਨੀ ਮੁੱਦੇ ਤੋਂ ਬਾਅਦ ਵੀ ਜਿਹੜਾ ਕਾਫੀ ਵਿਰੋਧ ਹੋ ਰਿਹਾ ਸੀਗਾ ਕਿ ਇਹ ਜਿਹੜੀ akali dal ਆ ਉਹ BJP ਨੂੰ ਸਪੋਰਟ ਕਰਦੀ ਹੈ, ਤੇ akali dal ਨੇ ਜਿਹੜਾ ਵਾ ਗੱਠਜੋੜ ਜਿਹੜਾ ਵਾ ਪਿਛਲੀ ਵਾਰ ਜਿਹੜਾ ਤੋੜ ਦਿੱਤਾ ਸੀ। ਹੁਣ ਦੁਬਾਰਾ ਜਿਹੜਾ ਵਾ ਉਹ ਕਿਸਾਨੀ ਮੁੱਦਾ ਚੱਲ ਰਿਹਾ। ਹੁਣ ਦੇਖਣਾ ਹੋਏਗਾ ਕਿ akali dal ਦੀ ਜਿਹੜੀ ਪਹਿਲੀ ਸੀਟ ਹੈ ਅਨੰਦਪੁਰ ਸਾਹਿਬ ਦੀ ਗੱਲ ਕਰਦੇ, ਇਸ ਅਨੰਦਪੁਰ ਦੀ ਇਸ ਟਾਈਮ ਕੁਝ ਵੀ ਹਜੇ ਨਜ਼ਰ ਨਹੀਂ ਆ ਰਿਹਾ ਕਿ ਕਿਸ ਨੂੰ ਜਿਹੜੀ ਐਲਾਨ ਕਰ ਸਕਦੀ ਹੈ। ਦੂਸਰੀ ਅਸੀਂ ਗੱਲ ਕਰਦੇ ਹਾਂ ਬਠਿੰਡਾ ਤੋਂ, ਇਸ ਵੇਲੇ ਜਿਹੜੇ ਹਰਸਿਮਰਤ ਬਾਦਲ ਨੇ ਤੇ ਅਜੇ ਤੱਕ ਹਰਸਿਮਰਤ ਹੀ ਬਠਿੰਡਾ ਤੋਂ ਜਿਹੜੇ ਚੋਣ ਲੜ ਸਕਦੇ ਆ, ਜਿਹੜੇ ਫਾਈਨਲ ਨਹੀਂ ਹੋਇਆ ਇਸ ਦੇ ਬਾਰੇ ਵੀ। ਤੇ ਸੰਗਰੂਰ ਦੀ ਗੱਲ ਕਰਦੇ ਹਾਂ ਅਸੀਂ। ਸੰਗਰੂਰ ਪਿਛਲੀ ਵਾਰ ਜਿਮਨੀ ਚੋਣਾਂ ਤੇ ਅਕਾਲੀ ਦਲ ਨੇ ਰਾਜੋਆਣਾ ਦੀ ਭੈਣ ਨੂੰ ਉਮੀਦਵਾਰ ਜਿਹੜਾ ਐਲਾਨਿਆ ਸੀ, ਪਰ ਇਸ ਵਾਰ ਅਜੇ ਤੱਕ ਜਿਹੜੀ ਵਾ ਕੋਈ ਵੀ ਜਿਹੜੀ ਚਰਚਾ ਜਿਹੜੀ ਆ ਉਹ ਨਹੀਂ ਦੇਖਣ ਨੂੰ ਮਿਲ ਰਹੀ ਆ। ਜਲੰਧਰ ਦੀ ਗੱਲ ਕਰੀਏ ਤਾਂ ਇਸ ਤੋਂ ਜਿਹੜੇ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਨੇ, ਤੇ ਹੁਣ ਦੁਬਾਰਾ ਜਿਹੜੇ ਇਲੈਕਸ਼ਨ ਆਉਣ ਵਾਲੇ ਨੇ, ਹੁਣ ਅਕਾਲੀ ਦਲ ਜਿਹੜੀ ਜਿਮਨੀ ਚੋਣਾਂ 'ਚ ਭਾਜਪਾ ਨੇ ਜਿਹੜੀ akali dal ਛੱਡ ਤੇ ਆਏ ਇਕਬਾਲ ਸਿੰਘ ਅਟਵਾਲ ਨੂੰ ਜਿਹੜਾ ਉਮੀਦਵਾਰ ਬਣਾਇਆ ਸੀ, ਹੋ ਸਕਦਾ ਇਸ ਵਾਰ ਸਾਂਝਾ ਉਮੀਦਵਾਰ ਜਿਹੜਾ ਐਲਾਨਿਆ ਜਾਵੇ BJP ਤੇ akali dal ਵੱਲੋਂ। ਤੇ ਹੁਣ ਸਸਪੈਂਸ ਹੀ ਹੈ ਇਸ ਵਕਤ, ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਕੀ ਨਿਕਲ ਕੇ ਆਉਂਦਾ ਹੈ। ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਅਕਾਲੀ ਦਲ ਵੱਲੋਂ ਦਰਬਾਰਾ ਸਿੰਘ ਗੁਰੂ ਉਮੀਦਵਾਰ ਸਨ, ਪਰ ਇਸ ਵਾਰ ਕੌਣ ਹੋਵੇਗਾ ਇਸ ਵੱਲ ਹਜੇ ਕੋਈ ਵੀ ਚਰਚਾ ਨਹੀਂ ਹੋ ਰਹੀ। ਹੁਣ ਦੇਖਣਾ ਹੋਵੇਗਾ ਕਿ ਕੌਣ ਉਮੀਦਵਾਰ ਜਿਹੜਾ ਉੱਥੋਂ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਐਲਾਨ ਕਰਦੇ ਨੇ। ਤੇ ਗੱਲ ਕਰਦੇ ਹਾਂ ਫਰੀਦਕੋਟ ਦੀ। ਪਿਛਲੀ ਵਾਰ ਅਕਾਲੀ ਦਲ ਵੱਲੋਂ ਗੁਲਜ਼ਾਰ ਸਿੰਘ ਰਣੀਕੇ ਸਨ, ਪਰ ਮੁਹੰਮਦ ਸਦੀਕ ਤੋਂ ਹਾਰ ਗਏ ਸਨ ਤੇ ਇਸ ਵਾਰ ਅਜੇ ਤੱਕ ਕੋਈ ਵੀ ਚਰਚਾ ਨਹੀਂ ਹੈ ਕਿ ਕੌਣ ਉਮੀਦਵਾਰ ਜਿਹੜਾ ਵਾ ਉਹ ਫਰੀਦਕੋਟ ਤੋਂ ਹੋ ਸਕਦਾ ਵਾ। ਤੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਇਸ ਵੇਲੇ ਸੁਖਬੀਰ ਬਾਦਲ ਨੇ, ਹੋ ਸਕਦਾ ਹੈ ਕਿ ਦੁਬਾਰਾ ਵੀ ਉੱਥੋਂ ਜਿਹੜਾ ਵਾ ਉਹ ਸੁਖਬੀਰ ਬਾਦਲ ਹੀ ਜਿਹੜਾ ਵਾ ਫਿਰੋਜ਼ਪੁਰ ਤੋਂ ਲੜਨ, ਤੇ ਹਜੇ ਤੱਕ ਕੋਈ ਵੀ ਇੱਥੋਂ ਵੀ ਹਜੇ ਕੋਈ ਫਾਈਨਲ ਜਿਹੜਾ ਵਾ ਉਹ ਨਹੀਂ ਹੋਇਆ। ਤੇ ਹੁਣ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਖਡੂਰ ਸਾਹਿਬ ਤੋਂ ਅਕਾਲੀ ਦਲ ਤੋਂ ਪਿਛਲੀ ਵਾਰ ਬੀਬੀ ਜਗੀਰ ਕੌਰ ਸਨ, ਪਰ ਕਾਂਗਰਸ ਤੇ ਜਸਵੀਰ ਸਿੰਘ ਡਿੰਪਾ ਤੋਂ ਹਾਰ ਗਏ ਸਨ। ਤੇ ਹੋ ਸਕਦਾ ਹੈ ਕਿ ਜੇਕਰ ਬੀਬੀ ਜਗੀਰ ਕੌਰ ਅਕਾਲੀ ਦਲ 'ਚ ਦੁਬਾਰਾ ਸ਼ਾਮਲ ਹੋ ਜਾਂਦੇ ਆ, ਹੋ ਸਕਦਾ ਕਿ ਦੁਬਾਰਾ ਜਿਹੜੇ ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਜਾਣ। ਤੇ ਤੁਹਾਡੇ ਕੀ ਵਿਚਾਰ ਨੇ ਇਹਨਾਂ ਸੀਟਾਂ ਦੇ ਉੱਤੇ, ਕੌਣ ਕਿੱਥੋਂ ਲੜ ਸਕਦਾ ਤੇ ਕੌਣ ਉਮੀਦਵਾਰ ਹੋ ਸਕਦਾ ਹੈ ਕਿਹੜੀ ਜਗ੍ਹਾ ਤੋਂ? ਤੁਸੀਂ ਆਪਣੇ ਜਿਹੜੇ ਕਮੈਂਟ ਕਰਕੇ ਸਾਨੂੰ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਲਗਾਤਾਰ ਅਸੀਂ ਤੁਹਾਨੂੰ ਹਰੇਕ ਜਿਹੜੀ ਚੋਣਾਂ ਨੂੰ ਲੈ ਕੇ ਜਿਹੜੀ ਅਪਡੇਟ ਦੇ ਰਹੇ ਹਾਂ, ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕੌਣ ਲੜ ਸਕਦਾ ਹੈ ਤੇ ਕਿਹੜਾ ਉਮੀਦਵਾਰ ਜਿਹੜਾ ਵਾ ਸਹੀ ਆ ਉਹ ਲੜ ਸਕਦਾ ਹੈ ਤੇ ਕਿਹੜਾ ਉੱਥੇ ਜਿਹੜਾ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ।